ਇਹ ਕਹਾਣੀ ਇੱਕ ਛੋਟੀ ਜਿਹੀ ਚਿੜੀ ਦੀ ਹੈ ਜੋ ਬਹੁਤ ਹੀ ਦੁਖੀ ਤੇ ਉਦਾਸ ਰਹਿੰਦੀ ਸੀ। ਉਹ ਇੱਕ ਗਰਮ ਰੇਗਿਸਤਾਨ ਵਿੱਚ ਰਹਿੰਦੀ ਸੀ ਤੇ ਉਹ ਬਿਮਾਰ ਹੋ ਗਈ। ਉਸਦੇ ਖੰਭ ਝੜਦੇ ਰਹਿੰਦੇ ਤੇ ਉਸ ਕੋਲ ਨਾ ਹੀ ਖਾਣ ਲਈ ਖਾਣਾ ਸੀ ਤੇ ਨਾ ਹੀ ਪੀਣ ਲਈ ਪਾਣੀ। ਦੂਰ ਦੂਰ ਤੱਕ ਉਹਨੂੰ ਕੁਛ ਵੀ ਨਹੀਂ ਸੀ ਮਿਲਦਾ ਤੇ ਉਹ ਇਕੱਲੀ ਤੇ ਉਦਾਸ ਰਹਿੰਦੀ, ਆਪਣੀ ਜ਼ਿੰਦਗੀ ਦੇ ਨਾਲ ਘੁਲਦੀ ਰਹਿੰਦੀ। ਇੱਕ ਦਿਨ ਉੱਥੋਂ ਦੀ ਇੱਕ ਕਬੂਤਰ ਲੰਘ ਰਿਹਾ ਸੀ। ਉਸਨੇ ਦੇਖਿਆ ਤੇ ਉਹ ਉਸਦੇ ਕੋਲ ਆ ਗਿਆ। ਉਸਨੇ ਕਿਹਾ, "ਭੈਣ, ਤੈਨੂੰ ਕੀ ਗੱਲ ਹੈ? ਤੂੰ ਬੜੀ ਉਦਾਸ ਲੱਗਦੀ ਪਈ ਹੈ।" ਤਾਂ ਚਿੜੀ ਨੇ ਕਿਹਾ, "ਕਬੂਤਰ ਵੀਰ, ਮੈਂ ਬਹੁਤ ਦੁਖੀ ਹਾਂ। ਮੈਂ ਕਾਫੀ ਦਿਨਾਂ ਤੋਂ ਬਿਮਾਰ ਹਾਂ ਤੇ ਮੇਰੇ ਕੋਲ ਖਾਣ ਲਈ ਵੀ ਕੁਛ ਨਹੀਂ ਹੈ, ਪੀਣ ਲਈ ਪਾਣੀ ਵੀ ਨਹੀਂ ਹੈ।" ਉਸਨੇ ਪੁੱਛਿਆ, "ਵੀਰੇ, ਤੂੰ ਕਿੱਥੇ ਜਾ ਰਿਹਾ ਹੈ?" ਕਬੂਤਰ ਨੇ ਕਿਹਾ, "ਮੈਂ ਤਾਂ ਸਵਰਗ ਵਿੱਚ ਫਰਿਸ਼ਤੇ ਨੂੰ ਮਿਲਣ ਜਾ ਰਿਹਾ ਹਾਂ।" ਚਿੜੀ ਨੇ ਕਿਹਾ ਕਿ ਫਰਿਸ਼ਤੇ ਤਾਂ ਬਹੁਤ ਚੰਗੇ ਹੁੰਦੇ ਹਨ, ਉਹ ਤਾਂ ਦੁਖੀਆਂ ਦੇ ਦੁੱਖ ਕੱਟ ਦਿੰਦੇ ਹਨ। ਕੀ ਤੂੰ ਮੇਰੇ ਦੁੱਖ ਲਈ ਵੀ ਉੱਥੇ ਅਰਦਾਸ ਕਰੇਂਗਾ? ਕਬੂਤਰ ਨੇ ਕਿਹਾ, "ਹਾਂ, ਮੈਂ ਤੇਰੇ ਨਾਲ ਪ੍ਰੋਮਿਸ ਕਰਦਾ ਹਾਂ, ਮੈਂ ਉੱਥੇ ਜ਼ਰੂਰ ਤੇਰੀ ਅਰਦਾਸ ਕਰੂੰਗਾ।" ਕਬੂਤਰ ਜਦੋਂ ਫਰਿਸ਼ਤੇ ਕੋਲ ਗਿਆ ਤਾਂ ਉਸਨੇ ਕਿਹਾ ਕਿ ਉਹ ਇੱਕ ਚਿੜੀ ਨੂੰ ਮਿਲ ਕੇ ਆਇਆ ਹੈ ਜੋ ਬਹੁਤ ਹੀ ਦੁਖੀ ਰਹਿੰਦੀ ਹੈ, ਉਸ ਦੇ ਦੁੱਖ ਦੂਰ ਕਰ ਦਿਓ। ਤਾਂ ਫਰਿਸ਼ਤੇ ਨੇ ਕਿਹਾ, ਇਹ ਦੁੱਖ ਤਾਂ ਉਸ ਨੂੰ ਦਸ ਸਾਲ ਤੱਕ ਭੁਗਤਣੇ ਪੈਣਗੇ ਕਿਉਂਕਿ ਉਸਦੇ ਕਰਮਾਂ ਦਾ ਫਲ ਹਨ। ਕਬੂਤਰ ਨੇ ਕਿਹਾ, ਕੋਈ ਤਾਂ ਹੱਲ ਹੋਵੇਗਾ ਉਸਦੇ ਦੁੱਖ ਦੂਰ ਕਰਨ ਦਾ। ਤਾਂ ਫਰਿਸ਼ਤੇ ਨੇ ਕੁਛ ਪਲ ਲਈ ਸੋਚਿਆ ਤੇ ਕਿਹਾ, "ਹਾਂ, ਇੱਕ ਗੱਲ ਹੈ, ਅਗਰ ਉਹ ਹਰ ਸਿਚੁਏਸ਼ਨ ਦੇ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਕਰੇ ਤਾਂ ਹੋ ਸਕਦਾ ਹੈ ਉਸਦੇ ਦੁੱਖ ਕੱਟੇ ਜਾਣ।" ਇਹ ਸੁਣ ਕੇ ਕਬੂਤਰ ਬਹੁਤ ਖੁਸ਼ ਹੋਇਆ ਤੇ ਉਹ ਉੱਡਦਾ ਹੋਇਆ ਚਿੜੀ ਦੇ ਕੋਲ ਗਿਆ। ਚਿੜੀ ਨੂੰ ਕਿਹਾ ਕਿ ਤੂੰ ਠੀਕ ਹੋ ਸਕਦੀ ਹੈ ਜੇ ਤੂੰ ਹਰ ਹਾਲਾਤ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਕਰੇ। ਚਿੜੀ ਨੇ ਪਹਿਲਾਂ ਸੋਚਿਆ ਕਿ ਮੈਂ ਸ਼ੁਕਰਾਨਾ ਕਿਵੇਂ ਕਰ ਸਕਦੀ ਹਾਂ, ਪਰ ਫਿਰ ਵੀ ਉਸਨੇ ਉਸਦੀ ਗੱਲ ਮੰਨੀ ਤੇ ਹਰ ਗੱਲ ਤੇ ਪਰਮਾਤਮਾ ਦਾ ਸ਼ੁਕਰਾਨਾ ਸ਼ੁਰੂ ਕਰ ਦਿੱਤਾ। ਜਦੋਂ ਉਸ ਕੋਲੋਂ ਉੱਡਿਆ ਨਾ ਜਾਂਦਾ ਤਾਂ ਕਹਿੰਦੀ, "ਪਰਮਾਤਮਾ ਤੇਰਾ ਸ਼ੁਕਰ ਹੈ।" ਜੇ ਉਹਨੂੰ ਪਾਣੀ ਨਾ ਮਿਲਦਾ ਤਾਂ ਕਹਿੰਦੀ, "ਜੋ ਕੁਛ ਵੀ ਦਿੱਤਾ ਹੈ ਉਸ ਲਈ ਪਰਮਾਤਮਾ ਤੇਰਾ ਸ਼ੁਕਰ ਹੈ।" ਜੇ ਉਸਨੂੰ ਭੁੱਖ ਲੱਗਦੀ ਤਾਂ ਕੁਛ ਖਾਣ ਲਈ ਨਾ ਮਿਲਦਾ ਤਾਂ ਵੀ ਉਹ ਕਹਿੰਦੀ, "ਪਰਮਾਤਮਾ ਤੇਰਾ ਸ਼ੁਕਰ ਹੈ ਜੋ ਕੁਛ ਵੀ ਤੂੰ ਮੈਨੂੰ ਦਿੱਤਾ ਹੈ।" ਇਸ ਤਰ੍ਹਾਂ ਕਰਦਿਆਂ ਕਰਦਿਆਂ ਇੱਕ ਦਿਨ ਮੈਜਿਕ ਹੋਇਆ। ਉਸਦੇ ਖੰਭ ਜੋ ਕਿ ਪਹਿਲਾਂ ਬੜੇ ਵੀਕ ਸਨ, ਹੌਲੀ-ਹੌਲੀ ਸਟਰੋਂਗ ਹੋਣੇ ਸ਼ੁਰੂ ਹੋ ਗਏ ਤੇ ਇਸੇ ਤਰ੍ਹਾਂ ਹੀ ਇੱਕ ਦਿਨ ਬੱਦਲ ਛਾਏ ਤੇ ਬਹੁਤ ਹੀ ਜ਼ਿਆਦਾ ਬਰਸਾਤ ਹੋਈ, ਜਿਸ ਦੇ ਨਾਲ ਉਹ ਸੋਕੇ ਵਾਲੀ ਜਗ੍ਹਾ ਤੇ ਹਰਿਆਲੀ ਹੋਣੀ ਸ਼ੁਰੂ ਹੋ ਗਈ। ਚਿੜੀ ਦੇ ਵਾਸਤੇ ਹੁਣ ਪੀਣ ਲਈ ਪਾਣੀ ਵੀ ਵਾਧੂ ਸੀ। ਇਸ ਤਰ੍ਹਾਂ ਚਿੜੀ ਹੌਲੀ-ਹੌਲੀ ਉੱਡਣਾ ਸ਼ੁਰੂ ਕਰ ਦਿੱਤਾ। ਚਿੜੀ ਬਿਲਕੁਲ ਠੀਕ ਹੋ ਗਈ। ਇੱਕ ਦਿਨ ਕਬੂਤਰ ਉੱਧਰ ਦੀ ਲੰਘ ਰਿਹਾ ਸੀ ਤੇ ਉਸਨੇ ਦੇਖਿਆ ਉਹ ਜਗ੍ਹਾ ਤਾਂ ਹਰਿਆਲੀ ਹੀ ਹਰਿਆਲੀ ਹੋ ਗਈ ਹੈ ਜਿੱਥੇ ਚਿੜੀ ਰਹਿੰਦੀ ਸੀ ਤੇ ਜਿੱਥੇ ਸੋਕਾ ਪਿਆ ਹੋਇਆ ਸੀ। ਉਸਨੇ ਚਿੜੀ ਨੂੰ ਦੇਖਿਆ ਤਾਂ ਚਿੜੀ ਉੱਡ ਰਹੀ ਸੀ ਤੇ ਬਹੁਤ ਖੁਸ਼ ਤੇ ਸਿਹਤਮੰਦ ਸੀ।
ਉਹ ਉੱਡ ਕੇ ਵਾਪਸ ਫਰਿਸ਼ਤੇ ਕੋਲ ਗਿਆ। ਉਸਨੇ ਫਰਿਸ਼ਤੇ ਨੂੰ ਕਿਹਾ ਕਿ ਤੁਸੀਂ ਤਾਂ ਕਹਿੰਦੇ ਸੀ ਕਿ ਦਸ ਸਾਲ ਤੱਕ ਚਿੜੀ ਨੂੰ ਇਹ ਮੁਸੀਬਤਾਂ ਝੱਲਣੀਆਂ ਹੀ ਪੈਣਗੀਆਂ, ਪਰ ਉਹ ਤਾਂ ਚਮਤਕਾਰ ਹੀ ਹੋ ਗਿਆ, ਦਸ ਦਿਨਾਂ ਦੇ ਵਿੱਚ ਹੀ ਉਸ ਦੀ ਜ਼ਿੰਦਗੀ ਬਦਲ ਗਈ। ਤਾਂ ਫਰਿਸ਼ਤੇ ਨੇ ਕਿਹਾ ਕਿ ਜਦੋਂ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੰਦੇ ਹਾਂ ਤੇ ਸਾਡੇ ਪਿਛਲੇ ਕੀਤੇ ਹੋਏ ਕਰਮ ਕੱਟੇ ਜਾਣੇ ਸ਼ੁਰੂ ਹੋ ਜਾਂਦੇ ਹਨ। ਉਸ ਚਿੜੀ ਨੇ ਵੀ ਹਰ ਗੱਲ ਤੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ, ਜਿਸ ਕਰਕੇ ਉਹਦੇ ਦਸ ਸਾਲ ਦੇ ਪਾਪ ਦਸ ਦਿਨਾਂ ਦੇ ਵਿੱਚ ਹੀ ਕੱਟੇ ਗਏ। ਸੋ ਇਹ ਕਹਾਣੀ ਸਾਨੂੰ ਵੀ ਸਿਖਾਉਂਦੀ ਹੈ ਕਿ ਕਦੇ ਵੀ ਕਰਮਾਂ ਵਿੱਚ ਦੁੱਖ ਆਵੇ ਜਾਂ ਜ਼ਿੰਦਗੀ ਵਿੱਚ ਅਸੀਂ ਦੁਖੀ ਹੋਈਏ ਤਾਂ ਕਦੇ ਵੀ ਦੋਸ਼ ਨਹੀਂ ਦੇਣਾ ਚਾਹੀਦਾ, ਸਗੋਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਕਿਸੇ ਵੀ ਸਿਚੁਏਸ਼ਨ ਵਿੱਚ, ਚਾਹੇ ਉਹ ਪੇਨਫੁਲ ਹੋਵੇ, ਚਾਹੇ ਉਹ ਚੰਗੀ ਸਿਚੁਏਸ਼ਨ ਹੋਏ, ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ ਹੈ। ਇਸ ਦੇ ਨਾਲ ਤੁਸੀਂ ਬਹੁਤ ਹੀ ਹਲਕਾ ਮਹਿਸੂਸ ਕਰੋਗੇ ਤੇ ਪਰਮਾਤਮਾ ਤੁਹਾਡੇ ਵਿੱਚ ਉਹ will power ਪੈਦਾ ਕਰ ਦੇਵੇਗਾ, ਜਿਸ ਨਾਲ ਤੁਸੀਂ ਉਹਨਾਂ ਸਿਚੁਏਸ਼ਨਸ ਨਾਲ ਲੜ ਕੇ ਇੱਕ ਦਿਨ ਚੰਗੇ ਹਾਲਾਤ ਪੈਦਾ ਕਰ ਲਓਗੇ। ਇਸ ਤਰ੍ਹਾਂ ਤੁਸੀਂ ਆਪਣੇ ਕੀਤੇ ਹੋਏ ਕਰਮਾਂ ਨੂੰ ਕੱਟ ਸਕਦੇ ਹੋ। ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।